ਕੋਰੋਨਾ ਮਹਾਮਾਰੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਹੋਟਲ, ਜਿਮ ਅਤੇ ਕਈ ਕਾਰੋਬਾਰ ਨੂੰ ਬੰਦ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਸਨ। ਕੱਲ੍ਹ ਤੋਂ ਧਾਰਮਿਕ ਸਥਾਨ, ਹੋਟਲ, ਮਾਲ ਖੋਲ੍ਹਣ ਦੇ ਸਰਕਾਰ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਹਨ ਅਤੇ Nabha ਸ਼ਹਿਰ ਦੇ ਵਿੱਚ ਦਰਜਨਾਂ ਦੀ ਤਾਦਾਦ ਵਿੱਚ ਚੱਲ ਰਹੇ ਜਿਮ 80 ਦਿਨਾਂ ਤੋਂ ਲਗਾਤਾਰ ਬੰਦ ਹਨ। ਜਿਮ ਮਾਲਕਾਂ ਨੇ ਇਕੱਠੇ ਹੋ ਕੇ ਕੈਪਟਨ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੇ ਜਿਮ ਖੋਲ੍ਹਣ ਦੀ ਵੀ ਕੋਈ ਸੀਮਾ ਤੈਅ ਕੀਤੀ ਜਾਵੇ। ਅਸੀਂ ਸਰਕਾਰ ਦੇ ਹੁਕਮਾਂ ਅਨੁਸਾਰ ਹੀ ਜਿਮ ਖੋਲ੍ਹ ਕੇ ਚਲਾ ਸਕੀਏ। ਉਹਨਾਂ ਕਿਹਾ ਕਿ ਸਾਡਾ ਇੱਕ ਰੋਜ਼ਗਾਰ ਹੈ ਜੋ ਕਿ ਕਾਫੀ ਲੰਮੇ ਸਮੇਂ ਤੋਂ ਬੰਦ ਪਿਆ ਹੈ। ਸਾਨੂੰ ਸਾਡੇ ਪਰਿਵਾਰਾਂ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇੱਥੋਂ ਦੇ ਵਿਧਾਇਕ ਨੂੰ ਵੀ ਇੱਕ ਮੰਗ ਪੱਤਰ ਦੇਵਾਂਗੇ, ਸਾਡੀ ਆਵਾਜ਼ ਕੈਪਟਨ ਤੱਕ ਪਹੁੰਚਾਈ ਜਾਵੇ। ਜੇਕਰ ਕੋਈ ਸਰਕਾਰ ਨੇ ਸਾਡੇ ਪ੍ਰਤੀ ਨਾ ਸੋਚਿਆ ਤਾਂ ਅਸੀਂ ਹੋਰ ਕੋਈ ਹੱਲ ਲੱਭਾਂਗੇ।
ਇਹ ਅਦਾਰੇ ਖੋਲ੍ਹੇ ਗਏ ਨੇ, ਬੱਸਾਂ ਚੱਲਣ ਲਾਤੀਆਂ, ਰੇਲਾਂ ਚੱਲਦੀਆਂ ਨੇ, ਅਤੇ ਸਾਡੇ ਜਿੰਮਾਂ ਕੰਨੀ ਵੀ ਸਰਕਾਰ ਧਿਆਨ ਦੇਵੇ, ਜਿੱਥੇ ਕਿ ਇਹ ਸਾਡੇ ਵਪਾਰ ਨਾਲ ਤਾਂ ਜੁੜੀ ਹੋਈ ਹੈਗੀ ਉਹ ਹੈ ਗੱਲ, ਕਿਉਂਕਿ ਲੱਖਾਂ ਰੁਪਏ ਲਾ ਕੇ ਅਸੀਂ ਨੇ ਸਾਡੇ ਜਿਹੜੇ ਵਪਾਰ ਨੇ ਉਹ ਬੰਦ ਪਏ ਨੇ, ਅਤੇ ਨਾਲ ਹੈਲਥ ਨਾਲ ਵੀ ਜੁੜੀ ਹੋਈ ਹੈ ਜੀ। ਇਹ ਲੋਕਾਂ ਦੀ ਇਮਿਊਨਿਟੀ ਸਿਸਟਮ ਸਟਰੋਂਗ ਕਰਨ ਵਾਸਤੇ ਦੇਖੋ ਕਸਰਤ ਕਰਦੇ ਨੇ ਤਾਂ ਇੱਥੇ ਮਤਲਬ ਲੋਕ ਠੀਕ ਰਹਿੰਦੇ ਨੇ। ਅਤੇ ਸਾਡੀ ਬੇਨਤੀ ਇਹੀ ਹੈ ਵੀ ਸਾਡਾ ਵੀ ਇਹ ਕਾਰੋਬਾਰ ਹੈ, ਇਹਨਾਂ ਨੂੰ ਖੋਲ੍ਹਿਆ ਜਾਵੇ ਤਾਂ ਕਿ ਜਿਹੜੇ ਖਿਡਾਰੀ ਨੇ, ਕਬੱਡੀ ਖਿਡਾਰੀ ਬਹੁਤ ਆਉਂਦੇ ਨੇ ਸਾਡੇ ਇੱਥੇ ਨਾਭੇ, ਜਿਹੜੇ ਪਹਿਲਵਾਨ ਨੇ ਮੁੰਡੇ, ਹੋਰ ਗੇਮਾਂ ਕਰਦੇ ਨੇ, ਸਾਰੇ ਜਿਹੜੇ ਹੈਗੇ ਨੇ ਆਪਣੇ ਆਪਣੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬਹੁਤ ਇਹ ਲੋਸ ਜਾ ਰਿਹਾ, ਉਹਨਾਂ ਦੀ ਬਾਡੀ ਨੂੰ ਬਹੁਤ, ਨਾ ਕਿ ਉਹ ਫਿਰ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ ਇਹ, ਅਤੇ ਵਪਾਰ ਨੂੰ ਵੀ। ਅਸੀਂ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ। ਕੱਲ੍ਹ ਨੂੰ ਅਸੀਂ ਇੱਕ ਰੋਸ ਮਾਰਚ ਕਰਦੇ ਹੋਏ ਅਸੀਂ ਸਾਡੇ ਜਿਹੜੇ ਇਲਾਕੇ ਦੇ ਨੁਮਾਇੰਦੇ ਨੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਮੰਤਰੀ ਪੰਜਾਬ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਕੱਲ੍ਹ ਨੂੰ ਅਸੀਂ ਰੱਖਿਆ ਤਾਂ ਕਿ ਸਰਕਾਰ ਤੱਕ ਅਸੀਂ ਸਾਡੀ ਆਵਾਜ਼ ਪਹੁੰਚੇ, ਸਾਡੇ ਜਿੰਮ ਵੀ ਓਪਨ ਕੀਤੇ ਜਾਣ। ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਬੇਨਤੀ ਹੈ, ਮੁੱਖ ਮੰਤਰੀ ਸਾਹਿਬ ਅੱਗੇ ਬੇਨਤੀ ਹੈ ਵੀ ਸਾਡੀਆਂ ਜਿੰਮਾਂ ਨੂੰ ਵੀ ਖੋਲ੍ਹਿਆ ਜਾਵੇ। ਜੋ ਰੂਲ ਹੈਗੇ ਨੇ, ਜੋ ਸਾਨੂੰ ਰੂਲ ਹੋਣਗੇ ਪੰਜਾਬ ਸਰਕਾਰ ਦੇ, ਸਾਰੇ ਅਸੀਂ ਫੋਲੋ ਕਰਾਂਗੇ, ਉਹਨਾਂ ਦੀ ਪਾਲਣਾ ਕਰਨ ਦੇ ਅਸੀਂ ਪਾਬੰਦ ਹੋਵਾਂਗੇ ਜੀ। ਅਤੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਸੰਘਰਸ਼ ਨਹੀਂ ਕਰਨਾ ਪਊਗਾ ਤਾਂ ਸਰਕਾਰ ਸਾਡੀ ਵੀ ਸੁਣੂਗੀ, ਜਿੱਥੇ ਹੋਰ ਸਾਰੇ ਅਦਾਰੇ ਖੋਲ੍ਹੇ ਨੇ ਸਾਰੇ।
ਵਿੱਚ ਜਿਹੜੇ ਸਵੇਰੇ ਸ਼ਾਮ ਕਸਰਤ ਕਰਨੀ ਹੈ।
ਘੱਟੋ ਘੱਟ ਜੀ ਸਾਰੇ ਜਿੰਮਾਂ ਦੇ ਵਿੱਚ 200 ਤੋਂ 300 ਦੀ ਐਂਟਰੀ ਹੈਗੀ ਆ। ਤੇ ਬਾਕੀ ਜਿਹੜਾ ਇਮਿਊਨਿਟੀ ਸਿਸਟਮ ਆ, ਇਹ ਘਰੇ ਬਹਿ ਕੇ ਤਾਂ ਜਾਂ ਦਾਰੂ ਪੀ ਕੇ, ਜਿਵੇਂ ਸਰਕਾਰ ਨੇ ਠੇਕੇ ਖੋਲ੍ਹੇ ਨੇ, ਉਹਨਾਂ ਨਾਲ ਇਮਿਊਨਿਟੀ ਸਿਸਟਮ ਨਹੀਂ ਤਕੜਾ ਹੋਣਾ। ਜਿਹੜੇ ਲੋਕ ਜਿੰਮ 'ਚ ਆ ਕੇ ਫਿਟਨੈਸ ਲਈ ਵਰਕਆਊਟ ਕਰਦੇ ਆ, ਉਹਦੇ ਨਾਲ ਇਮਿਊਨਿਟੀ ਸਿਸਟਮ ਵਧੀਆ ਹੋਣਾ। ਬਾਕੀ ਸਾਰੇ ਜਿੰਮਾਂ 'ਚ ਇੰਨੀ ਕੁ ਸਪੇਸ ਹੈਗੀ ਆ ਵੀ ਇੱਕ ਟਾਈਮ 'ਤੇ ਜੇ ਸਰਕਾਰ ਕੋਈ ਬੈਚ ਵੀ ਬਣਾਉਂਦੀ ਆ ਤਾਂ ਆਰਾਮ ਨਾਲ ਸੈਲਫ ਡਿਫੈਂਸ ਵੀ ਹੋ ਸਕਦਾ, ਡਿਫੈਂਸ ਰੱਖ ਕੇ ਜਿੰਮ।
ਸਰਕਾਰ ਹਦਾਇਤਾਂ ਕਰ ਰਹੀ ਹੈ।
ਹਾਂਜੀ ਸਰ, ਆਲਰੇਡੀ ਸਾਰੇ ਪਾਲਣਾ ਕਰ ਹੀ ਰਹੇ ਨੇ ਕਿ ਹਰੇਕ ਬੰਦੇ ਨੂੰ ਸੈਨੀਟਾਈਜ਼ ਹੋਣਾ ਚਾਹੀਦਾ ਅਤੇ ਮਾਸਕ ਲਗਾ ਕੇ ਹੀ ਵਰਕਆਊਟ ਕਰਨਾ ਚਾਹੀਦਾ। ਅਤੇ ਅਸੀਂ ਜੇ ਮੰਗ ਕਰਦੇ ਹਾਂ ਕਿ ਜੇ ਸਰਕਾਰ ਜਿੰਮਾਂ ਖੋਲ੍ਹਦੀ ਆ ਤਾਂ ਅਸੀਂ ਉਹਨਾਂ ਨਿਯਮਾਂ ਦੀ ਪਾਲਣਾ ਕਰਾਂਗੇ, ਤਾਂ ਹਰੇਕ ਕਲਾਇੰਟ ਨੂੰ ਅੰਦਰ ਮਾਸਕ ਲਗਾ ਕੇ ਹੀ ਆਉਣ ਦੇਵਾਂਗੇ ਅਤੇ ਸਾਰੀਆਂ ਜਿੰਮਾਂ ਜੋ ਕਿ ਉੱਥੇ ਇਕਵਿਪਮੈਂਟ ਹੁੰਦੇ ਨੇ ਉਹਨਾਂ ਨੂੰ ਸੈਨੀਟਾਈਜ਼ ਕਰਕੇ ਰੱਖਾਂਗੇ। ਤਾਂ ਸਰਕਾਰ ਅੱਗੇ ਇਹੀ ਬੇਨਤੀ ਹੈ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.